Hoshiarpur ਦੇ ਮੰਗੂਵਾਲ ਬਾਰਡਰ ਦੇ ਨੇੜੇ ਹਿਮਾਚਲ ਤੋਂ ਆ ਰਹੀ Ambulance ਖੱਡ ਦੇ ਵਿੱਚ ਡਿੱਗੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੋ ਜਾਣਿਆਂ ਨੂੰ ਸੁਰੱਖਿਅਤ ਕੱਢ ਕੇ ਸਿਵਲ ਹਸਪੀਟਲ ਹੁਸ਼ਿਆਰਪੁਰ ਵਿੱਚ ਐਡਮਿਟ ਕਰਾਇਆ ਗਿਆ।
ਕੀ ਨਾਮ ਹੈ ਜੀ?
ਕਮਲਜੀਤ ਸਿੰਘ ਜੀ ਇੱਥੇ।
ਅਹ ਕੀ ਹਾਦਸਾ ਹੋਇਆ ਤੇ?
ਸਾਢੇ ਤਿੰਨ ਚਾਰ ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ, Ambulance ਸੀਗੀ, ਪੰਜ ਬੰਦੇ ਸੀ ਵਿੱਚ।
ਜੀ।
ਉਹ ਉਹ ਖੱਡ ਇੱਥੇ ਨਾਲੇ ਖੱਡ ਜਿਹੀ ਆ ਨਾਲੇ ਪੈਂਦੀ ਨਾਕੇ ਨਾਲ, ਉਹਦੇ ਥੱਲੇ ਡਿੱਗ ਪਈ।
ਜੀ, ਅਹ ਜੋ ਮੀਂਹ ਦੇ ਕਾਰਨ ਇਹ ਖੱਡ ਅਹ ਮਤਲਬ ਬਹਿ ਗਈ ਹੋਈ ਹੈ ਇੱਕ ਸਾਈਡ, ਇੱਥੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪਰ ਕੀ ਅਹ ਉਸ ਤੋਂ ਬਾਅਦ ਅਹ ਕੀ ਉਹਦੇ ਕਾਰਨ ਹੋਇਆ ਇਹ?
ਹਾਂ ਹਾਂਜੀ ਹਾਂਜੀ ਬੈਰੀਗੇਟ ਵੀ ਲਾਏ ਹੋਏ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਹੋਆ ਬੈਰੀਗੇਟ, ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ ਥੱਲੇ ਖੱਡ 'ਚ।
ਜੀ। ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ ਤੇ ਇੱਕ ਲੇਡੀਜ਼ ਦਾ ਬੰਦਾ ਉਹ ਜ਼ਖਮੀ ਹੋ ਗਿਆ, ਉਹਨਾਂ ਨੂੰ ਸਿਵਲ ਹਸਪਤਾਲ ਭੇਜਤਾ Ambulance.
ਜੀ। ਹਾਂ, ਠੀਕ
Ambulance total ਪੰਜ ਬੰਦੇ ਸੀ।
ਪੰਜ ਬੰਦੇ ਸੀਗੇ।
ਠੀਕ ਹੈ। ਡਰਾਈਵਰ ਦਾ ਪਤਾ ਲੱਗਾ ਬਚ ਗਿਆ ਕਿ ਨਹੀਂ?
ਇਹ ਨਹੀਂ ਹੁਣ ਪਤਾ ਸੀ ਉਹ ਡਰਾਈਵਰ ਸੀ ਕੌਣ ਸੀ, ਜਿੱਦਾਂ ਦੋ ਬੰਦੇ ਮਤਲਬ ਜ਼ਖਮੀ ਹੋਏ ਆ, ਲੇਡੀਜ਼ ਦਾ ਬੰਦਾ ਉਹ ਸਿਵਲ ਹਸਪਤਾਲ ਭੇਜ ਦਿੱਤੇ।
ਜੀ। ਠੀਕ।
ਹਾਂਜੀ,
ਤੇ Ambulance ਹੁਣ ਕੱਢ ਲਈ ਗਈ ਹੈ?
Ambulance ਵਾਲੇ ਥੱਲੇ ਹੀ ਆ, ਹੁਣ ਕਰੇਨ ਆਊਗੀ ਤਾਂ ਫਿਰ ਕਢਾ ਹਾਂਜੀ ਕੱਢਣਗੇ।
ਠੀਕ।
ਹਾਂਜੀ।
Ambulance ਦੇ ਵਿੱਚ ਘਾਇਲ ਹੋਏ ਲੋਕਾਂ ਨੂੰ ਸਿਵਲ ਹਸਪੀਟਲ ਹੁਸ਼ਿਆਰਪੁਰ ਮਿਲਣ ਪਹੁੰਚੇ ਵਿਧਾਇਕ BramShankerJimpa ਅਤੇ ਲਿਆ ਉਹਨਾਂ ਨੇ ਜਾਇਜ਼ਾ ਤੇ ਡਾਕਟਰਾਂ ਨੂੰ ਦਿੱਤੀ ਹਦਾਇਤ ਕਿ ਘਾਇਲਾਂ ਦੇ ਇਲਾਜ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਗੇਟ ਦੇ ਬਾਹਰ ਜਾਊਂਗਾ, ਫੋਟੋ ਸਟੇਟ ਵਾਲਾ ਮੈਂ ਉੱਪਰ ਕਰ
ਸਾਨੂੰ ਮੈਂ ਨਹੀਂ ਕਰਦੇ ਸੀ, ਕਹਿੰਦੇ ਜੀ ਪੰਜਾਹ ਹਜ਼ਾਰ ਜਮ੍ਹਾਂ ਕਰਾਓ ਤੁਸੀਂ।
ਹਾਂ ਹਾਂ
ਜਿਹੜਾ ਡਰਾਈਵਰ ਸੀ ਉਹਨਾਂ ਦਾ ਕੋਈ ਪਹੁੰਚਿਆ ਨਾ, ਇੱਥੋਂ ਕੋਈ ਇਨਫੋਰਮੇਸ਼ਨ ਗਈ।
ਦੇਖ ਲੈ ਇੱਕ ਵਾਰੀ, ਇੱਕ ਮਿੰਟ, ਐਸਐਸਪੀ ਦਫ਼ਤਰ ਆਉਣਾ, ਕੰਪਲੇਂਟ ਲੈਣਾ ਆਉਂਦੇ ਆ।
ਉਹ ਨਹੀਂ ਮੰਨ ਰਿਹਾ ਜੀ, ਉਹ ਫੋਨ ਵੀ ਕਰ ਰਿਹਾ, ਕਹਿੰਦਾ ਮੈਂ ਬਾਹਰ ਕੱਢ ਦੇਣਾ।
ਮੈਨੂੰ ਪਤਾ ਨਹੀਂ ਮੰਨ ਰਿਹਾ। ਨਹੀਂ ਨਹੀਂ, ਇਹ ਤਾਂ ਹਾਂਜੀ ਤੁਸੀਂ ਮੈਡਮ ਆਪਣੇ ਲੈਵਲ ਤੋਂ ਕਰ ਦੇਖੋ, ਜਿਹੜਾ ਐਡਮਿਨਿਸਟ੍ਰੇਟਿਵ ਅਫਸਰ ਹੈ ਉਹ ਮੈਂ ਡੀ ਸਾਹਿਬ ਨੂੰ ਕਹਾਂ ਹੋ ਗਈ
ਇਹ ਤੇ ਗੱਲ ਆ, ਮੈਨੂੰ ਬਾਅਦ ਚ ਫੋਨ ਕਰ ਲਾਂਗਾ।
ਔਰ ਫਿਰ ਸਾਡਾ ਦਾ ਪੋਸਟਮਾਰਟਮ ਕਰਾ ਰਹੇ ਸੀ ਬੋਡੀਆਂ ਦਾ
ਉਹ ਕਰਾ ਦੇਖੋ, ਇਹ ਮੈਂ ਉਹ ਪੋਸਟਮਾਰਟਮ ਕਰਾ ਦੇ, ਦੇਖੋ ਪੋਸਟਮਾਰਟਮ ਬਕਾਇਦਾ ਕਰਾ ਕੇ ਉਹ ਆਰਾਮ ਦੇ ਨਾਲ।
ਪੁਲਿਸ ਵਾਲੇ ਦੇ ਨਹੀਂ ਰਹੇ ਇਹਨਾਂ ਨੂੰ।
ਮੰਗੂਵਾਲ ਦੇ ਕੋਲ ਅ, ਬੜਾ ਹੀ ਮੰਦਭਾਗੀ ਘਟਨਾ ਵਾਪਰੀ ਹੈ ਤੇ ਤੁਸੀਂ ਪੇਸ਼ੈਂਟ ਦਾ ਇਸ ਵੇਲੇ ਹਾਲ ਚਾਲ ਜਾਣਨ ਪਹੁੰਚੇ, ਕੀ ਹਾਲਾਤ ਨੇ ਇਸ ਵੇਲੇ ਤੇ ਕਿੰਨੀ ਡੈਥ ਹੋਈ?
ਦੇਖੋ, ਬਹੁਤ ਦੁਖਦਾਈ ਘਟਨਾ ਹੈ। ਮੈਂ ਤਾਂ ਤਕਰੀਬਨ ਮੇਰੇ ਤੇ ਜਾ ਗਈ ਕੋਈ ਤਕਰੀਬਨ ਅੱਠ ਸਵਾ ਅੱਠ ਵਜੇ ਖੁੱਲੀ ਹੈ ਤਾਂ ਐਸਐਮਓ ਸਾਹਿਬ ਦਾ ਫੋਨ ਆਇਆ। ਇਹਨਾਂ ਨੇ ਹੁਣ ਜਿਹੜੀ ਘਟਨਾ ਹੋਈ ਹੈ ਸੁਣਾਈ ਹੈ ਤੇ ਸਵੇਰੇ ਹੀ ਮੈਂ ਹਾਲੇ ਤੱਕ ਹੀ ਸਵਾ ਨੌ ਵਜੇ ਕਿਤੇ ਹੋਰ ਜਾਣਾ ਸੀ, ਇਹਦੇ ਕੋਲ ਉਦਘਾਟਨ ਸੀਗਾ, ਤੇ ਮੈਂ ਸਾਰਾ ਡਿਨਾਈ ਕਰਕੇ ਤੁਰੰਤ ਜਿਹੜਾ ਹੈ ਇੱਥੇ ਪਹੁੰਚਿਆ। ਤਿੰਨ ਜਿਹੜੇ ਪੇਸ਼ੈਂਟ ਆ ਖੜੇ ਆ, ਇਹਨਾਂ ਦੇ ਪਰਿਵਾਰ ਦੇ ਡੈਥ ਹੋਈ ਹੈ ਤੇ ਬੜਾ ਦੁਖਦਾਈ ਮਸਲਾ ਹੈ।
ਹਿਮਾਚਲ ਦੇ ਪੇਸ਼ੈਂਟ ਆ। ਹਿਮਾਚਲ ਔਰ ਪੰਜਾਬ ਔਰ ਮੈਂ ਸੋਚਦਾ ਸਾਡੇ 'ਚ ਕੋਈ ਫਰਕ ਨਹੀਂ ਹੈਗਾ, ਹਰਿਆਣਾ ਚਾਹੇ ਕੋਈ ਵੀ ਸਟੇਟ ਹੈ। ਤੇ ਜਿਹੜੀ ਦੁਖਦਾਈ ਘਟਨਾ ਔਰ ਇੱਕ ਪਰਿਵਾਰ ਦੇ ਪੇਸ਼ੈਂਟ ਆ, ਵੱਡੀ ਦੁੱਖ ਦਿੱਕਤ ਦੀ ਗੱਲ ਇਹ ਵੀ ਹੈ, ਦੁੱਖ ਦੀ ਗੱਲ ਹੈ। ਔਰ ਉਹਦੇ ਨਾਲ ਨਾਲ ਜਿਹੜੇ ਦੋ ਪੇਸ਼ੈਂਟਸ ਹੈਗੇ ਆ, ਉਹਨਾਂ ਨੂੰ ਰੈਫਰ ਕੀਤਾ ਗਿਆ ਅਹ ਸ਼ਿਵਮ ਹਸਪੀਟਲ 'ਚ। ਮੇਰੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਇਹਨਾਂ ਨੇ ਫਰਿਸ਼ਤਾ ਸਕੀਮ ਦੇ ਵਿੱਚ ਉਹਨਾਂ ਨੂੰ ਭੇਜਿਆ ਔਰ ਇਹਨਾਂ ਨੇ ਉੱਥੇ ਆਪਣੇ ਪੇਸ਼ੈਂਟ ਦੇ ਹੁਣ ਡਰਾਈਵਰ ਦੇ ਵੱਲੋਂ ਹੁਣ ਤੱਕ ਕੋਈ ਵੀ ਨਹੀਂ ਆਇਆ। ਉਹ ਵੀ ਟਰਾਮਾ 'ਚ ਹੀ ਆ, ਉਹ ਵੀ ਉਹ ਵੀ ਟਰਾਮਾ 'ਚ ਹੈ। ਔਰ ਮੈਨੂੰ ਇੱਕ ਗੱਲ ਨਹੀਂ ਹੈ, ਸਾਡੀ ਸਰਕਾਰ ਜਿਹੜੀ ਹੈਗੀ ਹੈ ਉਹ ਕਿਸੇ ਵੀ ਪੇਸ਼ੈਂਟ ਲਈ, ਕਿਸੇ ਵੀ ਸਟੇਟ ਦਾ ਹੋਵੇ ਚਾਹੇ, ਉਹਦੇ ਲਈ ਨਾਲ ਉਹਦੇ ਖੜੀ ਹੈ ਹਰ ਵੇਲੇ। ਔਰ ਸਭ ਤੋਂ ਬੜੀ ਗੱਲ ਆ ਵੀ ਜਿਹੜਾ ਪ੍ਰਾਈਵੇਟ ਹਸਪੀਟਲ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਘੱਟ ਤੋਂ ਘੱਟ ਪੇਸ਼ੈਂਟ ਨੂੰ ਲਾਓ, ਪੈਸੇ ਤੁਹਾਨੂੰ ਆ ਜਾਊਗੇ, ਅਗਲਾ ਕਿੱਥੋਂ ਵੀ ਲੈ ਕੇ ਆਵੇ, ਲੋਕ ਕਰਜ਼ੇ ਚੱਕ ਕੇ, ਜਦ ਫਰਿਸ਼ਤਾ ਸਕੀਮ 'ਚ ਕਵਰ ਹੈ। ਔਰ ਮੈਨੂੰ ਬੜੀ ਦੁਖਦਾਈ ਗੱਲ ਮੈਨੂੰ ਇਹ ਪਤਾ ਲੱਗੀ ਹੈ ਵੀ ਇਹਨਾਂ ਨੇ ਉਹਨੂੰ ਡਰਾਈਵਰ ਨੂੰ ਅਟੈਂਡ ਕਰਨ ਤੋਂ ਇਨਕਾਰ ਕਰਤਾ। ਇਹਨਾਂ ਨੇ ਆਪਣੇ ਪੇਸ਼ੈਂਟ ਦੇ ਔਖੇ ਸੌਖੇ ਪੈਸੇ ਜਮ੍ਹਾਂ ਕਰਾਏ ਆ, ਕਿਉਂਕਿ ਇਹ ਵੀ ਇਸ ਵੇਲੇ ਸਦਮੇ 'ਚ ਹੈ। ਤੇ ਘੱਟ ਤੋਂ ਘੱਟ ਮੈਂ ਸੋਚਦਾ ਇਹ ਜਿਹੜੇ ਹਸਪੀਟਲਸ ਹੈਗੇ ਆ, ਇਹ ਜਿਹੜੇ ਗਵਰਨਮੈਂਟ ਦੀਆਂ ਕਰੋੜਾਂ ਰੁਪਈਆਂ ਦੀਆਂ ਸਕੀਮਾਂ ਇਹਨਾਂ ਕੋਲ ਆਉਂਦੀਆਂ, ਇਹ ਆਰਮੀ ਸਕੀਮ ਦੇ ਵਿੱਚ ਕਵਰ ਕਰਦੇ ਆਪਣੇ ਆਪ ਨੂੰ ਸਾਰੇ ਜਣੇ। ਤੇ ਇਹਨਾਂ ਦਾ ਜਿਹੜਾ ਰਵੱਈਆ ਹੈ ਬੜਾ ਖੇਦਜਨਕ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਔਰ ਮੈਂ ਹਮੇਸ਼ਾ ਗੱਲ ਜਿਹੜਾ ਮੂੰਹ ਤੇ ਕਹਿਣ ਦਾ ਆਦੀ ਹਾਂ, ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਘੱਟ ਤੋਂ ਘੱਟ ਪੇਸ਼ੈਂਟ ਦਾ ਤੁਸੀਂ ਇਲਾਜ ਕਰੋ ਭਾਈ, ਤੁਹਾਨੂੰ ਕੋਈ ਪੈਸੇ ਕਿਤੋਂ ਵੀ ਆਣ ਆ ਜਾਓਗੇ। ਲੋਕ ਕਰ ਦਿੰਦੇ ਆ, ਲੋਕ ਇਹਨਾਂ ਕੁਝ ਕਰਦੇ ਆ। ਪੰਜਾਬ ਦੇ ਉੱਤੇ ਉਦਾਂ ਹੀ ਆ ਬਹੁਤ ਵੱਡੀ ਵਿਪਤਾ, ਉਹ 'ਚ ਵੀ ਲੋਕ ਹੀ ਕਰਦੇ ਪਏ ਨਾਲ ਹੀ ਆ। ਸਰਕਾਰ ਤਾਂ ਕਰਦੀ ਵੀ ਬਹੁਤ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੀ ਹੈ, ਸਰਕਾਰ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਲੇਕਿਨ ਇਦਾਂ ਦੇ ਕੇਸ ਦੇ ਵਿੱਚ ਵੀ ਇਹਨਾਂ ਨੂੰ ਹਸਪੀਟਲ ਨੂੰ ਅੱਗੇ ਆਉਣਾ ਚਾਹੀਦਾ।
Hospital ਦੀ ਗੱਲ ਕੀਤੀ, ਉਹਨਾਂ ਦੇ ਰਵੱਈਏ ਦੀ, ਕੀ ਕੋਈ ਇਦਾਂ ਦੀ ਅ, ਪਹਿਲਾਂ ਵੀ ਇਦਾਂ ਦੇ ਕਾਫੀ ਕੇਸ ਆ ਚੁੱਕੇ ਨੇ ਕਿ ਲੋਕੀ ਬੋਲਦੇ ਨਹੀਂ, ਕਿ ਉੱਤੇ ਕੋਈ ਸਖਤ ਕਾਰਵਾਈ ਕੀਤੀ ਜਾਵੇਗੀ ਕਿ ਨਹੀਂ?
ਨਹੀਂ, ਡੈਫੀਨੇਟਲੀ ਅਗਰ ਸਰਕਾਰ ਦੀ ਉਹਦੇ 'ਚ ਅ, ਕਿਸੇ ਸਕੀਮ 'ਚ ਕਵਰ ਹੈ, ਘੱਟ ਤੋਂ ਘੱਟ ਮੈਂ ਕਹਿੰਦਾ ਚਲੋ ਕਾਰਵਾਈ ਨੂੰ ਤਾਂ ਛੱਡੋ, ਆਪਾਂ ਕਿਸੇ ਹਸਪੀਟਲ ਦੇ ਕੋਈ ਕਾਰਵਾਈ ਦੀ ਮੈਂ ਗੱਲ ਨਹੀਂ ਕਰਦਾ ਹੁੰਦਾ, ਲੋਕਾਂ ਦਾ ਇਲਾਜ ਵਧੀਆ ਕਰਨ ਮੈਂ ਇਹ ਗੱਲ ਕਰਦਾ।
ਜੇਕਰ ਇਦਾਂ ਦਾ
ਮੈਂ ਕਾਰਵਾਈ ਦੇ ਕਦੀ ਹੱਕ 'ਚ ਨਹੀਂ ਹੁੰਦਾ। ਕਾਰਵਾਈ ਤਾਂ ਮੈਂ ਕਹਿੰਦਾ ਕਿਸੇ ਦੇ ਵੀ ਲੋੜ ਹੁੰਦੀ ਹੈ, ਸਿਰਫ ਅਲਰਟ ਕਰਨ ਦੀ ਲੋੜ ਹੁੰਦੀ ਹੈ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕਰਦਾ, ਮੈਂ ਉਲਟਾ ਸਗੋਂ ਰਿਕੁਐਸਟ ਕਰਦਾ ਵੀ ਇਦਾਂ ਦਾ ਰਵੱਈਆ ਜਿਹੜਾ ਹੈ ਉਹ ਬੜਾ ਖੇਦਜਨਕ ਹੈ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਹੈ ਔਰ ਮੈਂ ਕਾਈਂਡਲੀ ਉੱਥੇ ਦੇਖਣ ਜਾ ਵੀ ਰਿਹਾ ਪੇਸ਼ੈਂਟ ਨੂੰ, ਆਪਾਂ ਇਸ ਚੀਜ਼ ਦਾ ਖਾਸ ਖਿਆਲ ਰੱਖੀਏ, ਮਾਨਵਤਾ ਦੇ ਅਧੀਨ ਜਿਹੜੀਆਂ ਗੱਲਾਂ ਉਹਨਾਂ ਦਾ ਖਾਸ ਖਿਆਲ ਰੱਖੀਏ।
ਅ, ਸੋ ਲੋਕਲ ਉੱਥੇ ਦੇ ਜੋ ਵਾਸੀ ਨੇ, ਉਹਨਾਂ ਦਾ ਕਹਿਣਾ ਕਿ ਇਹ ਖਸਤਾ ਹਾਲਤ ਜਿਹੜਾ ਰੋਡ ਹੈ ਉਹਦੇ ਕਾਰਨ ਇਹ ਹਾਦਸਾ ਹੋਇਆ।
ਹਾਂ,
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਨਲਾਇਕੀ ਹੈ, ਇਸ ਨੂੰ ਜਲਦੀ ਅ, ਜੋ ਬੈਰੀਕੇਡਿੰਗ ਜਾਂ ਫਿਰ ਉੱਥੇ ਰਿਫਲੈਕਟਰ ਵਗੈਰਾ ਲਾਉਣੇ ਚਾਹੀਦੇ ਜੀ।
ਹੋ ਸਕਦਾ ਮੈਂ ਇਹਨੂੰ ਹੁਣ ਉਹਦਾ ਉੱਥੇ ਹਾਲਾਤ ਨਹੀਂ ਰੋਡ ਦੇ, ਮੈਂ ਇਹਨੂੰ ਹੁਣ ਨਹੀਂ ਇਸ ਵੇਲੇ ਦੇਖੇ ਜਾ ਕੇ, ਕਿਉਂਕਿ ਬਰਸਾਤ ਪੈ ਰਹੀ ਹੈ। ਬਰਸਾਤ ਤਾਂ ਪੂਰਾ ਹਿੰਦੁਸਤਾਨ ਹੀ ਟੁੱਟਿਆ ਪਿਆ, ਕੋਈ ਐਸੀ ਰੋਡ ਹੈ ਨਹੀਂ ਜਿਹੜੀ ਨਹੀਂ ਟੁੱਟੀ ਇੰਨੀ ਬਰਸਾਤ ਦੇ ਵਿੱਚ। ਅਸੀਂ ਦੇਖਦੇ ਪਏ ਹਾਈਵੇ ਰੋਡ ਦੇ ਅਸੀਂ ਦੇਖਦੇ ਪਏ ਹਾਂ, ਤੇ ਪਹਾੜੀ ਇਲਾਕੇ ਦਾ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਦੇਖਿਆ ਹੀ ਹੈ, ਪਰਸੋਂ ਮੈਂ ਊਨਾ ਰੋਡ ਦੇ ਉੱਤੇ ਸੀਗਾ ਤੇ ਉੱਥੇ ਕੀ ਹਾਲਾਤ ਸੀਗੇ। ਅਸੀਂ ਤੁਰੰਤ ਜਾ ਕੇ ਪ੍ਰਾਈਵੇਟ ਵੀ ਗੱਡੀਆਂ ਸਰਕਾਰ ਦੀਆਂ ਵੀ ਮੰਗਾ ਕੇ ਉੱਥੇ ਰੋਡ ਨੂੰ ਖੋਲ੍ਹਿਆ ਉੱਥੇ ਕਰਾ ਕੇ। ਸੋ ਇਹਦੇ ਵਿੱਚ ਰੋਡ ਮੈਂ ਕਹਿੰਦਾ ਜਿਹੜਾ ਹੁਣ ਗ- ਗੱਲ ਹੋ ਗਈ ਉਹ ਅਹ, ਉਹਨੂੰ ਰੋਡ ਨੂੰ ਅਗਰ ਹੈਗਾ ਤਾਂ ਉਹਨੂੰ ਵੀ ਠੀਕ ਕੀਤਾ ਜਾਊਗਾ, ਲੇਕਿਨ ਮੌਸਮ ਅਲਾਉ ਕਰੇ। ਧੰਨਵਾਦ।
ਨਾਮ?
Doctor Seema Garg, civil surgeon officiating, Hoshiarpur.
Okay, ਸਵੇਰੇ ਜੋ ਮੰਗੂਵਾਲ ਹਾਦਸਾ ਹੋਇਆ, ਉਸ ਵਿੱਚ ਕਿੰਨੀਆਂ ਕੈਜੂਅਲਟੀ ਨੇ ਤੇ ਕਿੰਨੇ ਇਸ ਟਾਈਮ ਜੋ ਮਰੀਜ਼ ਨੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ?
सर, तीन तो बॉडीज ही आई थी, मतलब वहीं पे मौके पे मौत हो गई तीन लोगों की। दो पेशेंट आए थे, एक मेल एक फीमेल। दोनों को हमने फर्स्ट एड दे दी, एग्जामिन कर लिया, स्टिचिंग हो गई यहाँ पे सारी। तो उसके बाद सीटी स्कैन भी हुआ है एक पेशेंट का। उसके बाद वो सीरियस कंडीशन करके हेड इंजरी थी दोनों को, इस करके शिवम हॉस्पिटल रेफर किया है फरिश्ते स्कीम के अंडर में है। उधर शिवम में दोनों पेशेंट हमारी खुद की Ambulance छोड़कर आई है, एडमिट करवा दिया।
अगर बात करें तो कंडीशन कैसी है, कितनी
कंडीशन जो मेल पेशेंट है वो थोड़ी ज़्यादा सीरियस है, उनके सिर में ज़्यादा चोट लगी हुई है। जो लेडीज़ हैं वो थोड़ी बेटर हैं, वो रिस्पॉन्ड कर रही हैं, लेकिन सिर में चोट उनके भी लगी हुई है, सीटी स्कैन करवा दिया।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੁਨੀਲ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਗੰਗਤ ਤੋਂ ਹਾਂ, ਹਿਮਾਚਲ, ਤਹਿਸੀਲ ਸਾਡੀ ਨੂਰਪੁਰ ਪੈਂਦੀ ਹੈ। ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਮੇਰੇ ਰਿਲੇਟਿਵ ਨੇ, ਉਹਨਾਂ ਦਾ ਸਹੁਰਾ ਸਾਹਿਬ ਨੇ, ਨਾਲ ਹੀ ਉਹਨਾਂ ਦੇ ਦੋ ਜਵਾਈ, ਤਿੰਨਾਂ ਦੀ ਡੈਥ ਹੋ ਗਈ ਹੈ। ਇਹ ਐਕਚੁਅਲੀ ਬਿਮਾਰ ਸੀ, ਟਾਂਡਾ ਹਸਪੀਟਲ ਸੀ ਇਹ, ਤੇ ਟਾਂਡਾ ਤੋਂ ਇਹਨਾਂ ਨੇ ਰੈਫਰ ਕਰਵਾਇਆ ਸਰਜਰੀ ਵਾਸਤੇ ਡੀਐਮਸੀ। ਤੇ ਰਾਤ ਸਾਢੇ ਤਿੰਨ ਵਜੇ ਇੱਥੇ ਹੁਸ਼ਿਆਰਪੁਰ ਦੇ ਨਾਲ ਕੋਈ ਪਿੰਡ ਹੈ, ਉੱਥੇ ਗੱਡੀ ਜਿਹੜੀ ਹੈ ਉਹ ਖਾਈ 'ਚ ਪੈ ਗਈ, ਕਾਫੀ ਨੀਚੇ ਚਲ ਗਈ। ਉਹ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਤੇ ਡਰਾਈਵਰ ਤੇ ਨਾਲ ਇੱਕ ਲੇਡੀ ਹੈ, ਉਹ ਮੇਰੀ ਸਾਲੀ ਲੱਗਦੀ ਹੈ, ਉਹਦੀ ਪੋਜੀਸ਼ਨ ਜਿਹੜੀ ਹੈ ਉਹ ਸੀਰੀਅਸ ਹੈ। ਉਹਨਾਂ ਨੂੰ ਸ਼ਿਵਮ ਹਸਪੀਟਲ ਹੈ ਹੁਸ਼ਿਆਰਪੁਰ ਦੇ ਵਿੱਚ, ਉੱਥੇ ਦਾਖਲ ਕਰਵਾਇਆ ਗਿਆ। ਤੇ ਇਹ ਜਿਹੜੀਆਂ ਤਿੰਨ ਡੈੱਡ ਬੋਡੀਆਂ ਨੇ, ਇਹ ਪਹੁੰਚ ਗਈਆਂ ਨੇ ਸਿਵਲ ਹਸਪੀਟਲ। ਇੱਥੋਂ ਦੇ ਐਮਐਲਏ ਸਾਹਿਬ ਬਹੁਤ ਹੀ ਵਧੀਆ ਆਦਮੀ ਨੇ, ਉਹ ਇੱਥੇ ਪਹੁੰਚੇ, ਉਹਨਾਂ ਨੇ ਸਾਡੇ ਨਾਲ ਖੜੇ ਹੋਏ ਨਾ। ਸ਼ਿਵਮ ਹਸਪੀਟਲ ਵਾਲਿਆਂ ਦਾ ਜਿਹੜਾ ਰਵੱਈਆ ਸੀ, ਉਹ ਕੋਈ ਚੰਗਾ ਨਹੀਂ ਲੱਗਿਆ ਸਾਨੂੰ। ਉਹਨਾਂ ਨੇ ਸਾਡਾ ਪੇਸ਼ੈਂਟ ਜਿਹੜਾ ਹੈ ਉਹ ਬਾਹਰ ਕੱਢਤਾ, ਕਹਿੰਦੇ ਕਿ ਜੀ ਇਹਨਾਂ ਨੂੰ, ਜਦਕਿ ਡੀਸੀ ਸਾਹਿਬ ਨੇ ਉਹਨਾਂ ਨੂੰ ਰੈਫਰ ਕੀਤਾ ਸੀ, ਇੱਥੋਂ ਰੈਫਰ ਕੀਤਾ ਕਿ ਜਿਹੜੀ ਫਰਿਸ਼ਤੇ ਸਕੀਮ ਹੈ ਉਹਦੇ ਅੰਡਰ। ਉਹ ਸ਼ਿਵਮ ਹਸਪੀਟਲ ਵਾਲੇ ਉਹਨੂੰ ਵੀ ਡਿਨਾਈ ਕਰ ਗਏ ਤੇ ਬੜਾ ਦੁੱਖ ਲੱਗਿਆ ਸਾਨੂੰ। ਚਲੋ ਐਨੀ ਹੋ, ਪਰ ਜਿਹੜੇ ਐਮਐਲਏ ਸਾਹਿਬ ਨੇ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਸਾਡੀ। ਹੁਣ ਅਸੀਂ ਇੱਥੇ ਬਾਹਰ ਖੜੇ ਹਾਂ ਮੋਰਚਰੀ ਦੇ ਬਾਹਰ ਕਿ ਜਦੋਂ ਸਾਨੂੰ ਡੈੱਡ ਬੋਡੀਆਂ ਦਿੱਤੀਆਂ ਜਾਣਗੀਆਂ, ਅਸੀਂ ਟਾਈਮਲੀ ਚੱਲ ਜਾਈਏ। ਤੇ ਐਮਐਲਏ ਸਾਹਿਬ ਨੇ ਐਸਐਚਓ ਸਾਹਿਬ ਨੂੰ ਵੀ ਕਹਿ ਦਿੱਤਾ ਕਿ ਜਲਦੀ ਦੇ ਦਿਓ। ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦੇ।
ਅਹ ਜੇਕਰ ਦੇਖਿਆ ਜਾਵੇ ਤਾਂ ਜੋ ਫੈਮਿਲੀ ਹੈ ਸਾਰੀ ਹੀ ਹਿਮਾਚਲ ਦੀ ਰਹਿਣ ਵਾਲੀ ਹੈ?
ਹਿਮਾਚਲ ਦੀ ਹੈ। ਇਹ ਜਿਹੜੇ ਜਿਨ੍ਹਾਂ ਦੀ ਬਜ਼ੁਰਗ ਡੈਥ ਹੋਈ ਹੈ, ਉਹਨਾਂ ਦੀ ਏਜ ਨੀਅਰ ਅਬਾਊਟ ਚੁਹੱਤਰ ਔਰ ਉਹਨਾਂ ਦੇ ਜਵਾਈ ਸੀ ਇੱਕ ਬਤਾਲੀ ਔਰ ਇੱਕ ਜਵਾਈ ਸੀ ਬਵੰਜਾ। ਉਹ ਦੋ ਜਵਾਈ ਡੈਥ ਹੋ ਗਈ ਹੈ, ਨਾਲ ਜਿਹੜੇ ਪੇਸ਼ੈਂਟ ਨੂੰ ਦਿਖਾਉਣ ਲੈ ਕੇ ਜਾ ਰਹੇ ਸੀ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜਾ ਡਰਾਈਵਰ ਹੈ ਉਹ ਸੀਰੀਅਸ ਹੈ ਤੇ ਨਾਲ ਉਹਨਾਂ ਨਾਲ ਉਹਨਾਂ ਦੀ ਬੇਟੀ ਸੀ ਜਿਹੜਾ ਜਿਹਦੀ ਡੈਥ ਹੋਈ ਹੈ, ਉਹਦਾ ਵੀ ਸੀਰੀਅਸ ਚੱਲ ਰਿਹਾ ਕੰਮ, ਉਹਦਾ ਇਲਾਜ ਚੱਲ ਰਿਹਾ ਸ਼ਿਵਮ ਹਸਪੀਟਲ ਹੁਸ਼ਿਆਰਪੁਰ।
ਅਮਾ ਪਿੱਛੇ ਰਹਿ।
ਅੰਦਰ ਕਰ ਲਾਂ।
ਅੰਦਰ ਅਲਾਉਡ ਨਹੀਂ।
ਹੂੰ।
ਅਲਾਉਡ।
ਨਹੀਂ ਨਹੀਂ, ਅੱਗੇ ਵੀ ਤਾਂ ਅੱਗੇ ਹੋ ਕੇ ਕਰ ਲਾ।